ਦਰਬਾਰ ਸਾਹਿਬ ਸ਼੍ਰੀ ਹਰਿਮੰਦਰ ਸਾਹਿਬ ਕੌਣ ਕੌਣ ਗਿਆ? ਹੱਥ ਖੜੇ ਕਰੋ। ਸਾਰੇ ਹੀ ਗਏ ਹੋ? ਤੁਹਾਨੂੰ ਪਤਾ ਹੈ ਦਰਬਾਰ ਸਾਹਿਬ ਪਾਣੀ 'ਚ ਕਿਉਂ ਬਣਿਆ ਤੇ ਦਰਬਾਰ ਸਾਹਿਬ ਨੂੰ ਸੋਨਾ ਕਿਉਂ ਲੱਗਿਆ? ਕੋਈ ਦੱਸੂਗਾ ਉੱਠ ਕੇ? ਸੁਣਿਓ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੇਠੇ ਤੋਂ ਨਾਮ ਜਾਣ ਵਾਲੇ। ਅਕਾਲ ਪੁਰਖ ਨੂੰ ਕਿਸੇ ਨੇ ਕਿਹਾ ਕਿ ਮਹਾਰਾਜ, ਜੇਠੇ ਦੇ ਮਾਪਿਓ ਪੂਰੇ ਹੋ ਗਏ ਤੇ ਘਰ ਨੂੰ ਲੋਕ ਲੱਗ ਗਿਆ ਤੇ ਛੱਤਾਂ ਚੌਂਤੀਆਂ ਟੁੱਟੀਆਂ ਪਈਆਂ। ਸੱਚੇ ਪਾਤਸ਼ਾਹ ਨੇ ਫਰਮਾਨ ਕੀਤਾ, ਕਹਿੰਦਾ ਜਾ, ਜਿਹੜਾ ਜੇਠੇ ਦਾ ਘਰ ਹੋਊਗਾ ਉਹਨੂੰ ਸੋਨਾ ਲੱਗਾ ਹੋਊਗਾ ਤੇ ਚਾਰ ਦਰਵਾਜ਼ੇ ਹੋਣਗੇ, ਜਿਹੜਾ ਮਰਜ਼ੀ ਆਵੇ ਜਿਹੜਾ ਮਰਜ਼ੀ ਜਾਵੇ। ਤੇ ਪਾਣੀ 'ਚ ਕਿਉਂ ਬਣਿਆ? ਸੱਚੇ ਪਾਤਸ਼ਾਹ ਕਹਿੰਦੇ ਕਹਿੰਦੇ ਅੱਗੇ ਪਿੱਛੇ ਪਾਣੀ ਤੇ ਵਿੱਚ ਦਰਬਾਰ, ਦਰਬਾਰ ਦੇ ਅੰਦਰ ਬਾਣੀ। ਇਹ ਡਿਸਾਈਡ ਤੂੰ ਕਰਨਾ ਵੀ ਬਾਹਰ ਪਾਣੀ 'ਚ ਡੁੱਬਣਾ ਕਿ ਜਾਂ ਬਾਣੀ 'ਚ ਡੁੱਬਣਾ। ਜੇ ਪਾਣੀ 'ਚ ਡੁੱਬ ਗਿਆ ਤੇ ਮਰ ਜਾਏਗਾ, ਜੇ ਬਾਣੀ 'ਚ ਡੁੱਬ ਗਿਆ ਤੇ ਤਰ ਜਾਏਗਾ। ਤੇ ਭਲਿਆ ਲੋਕਾ, ਜਿੱਧਰ ਬਾਣੀ 'ਚ ਡੁੱਬ ਗਿਆ ਫੇਰ ਜਿਵੇਂ ਹਰਿਮੰਦਰ ਸਾਹਿਬ ਨੂੰ ਸੋਨਾ ਲੱਗਾ, ਤੈਨੂੰ ਐਵੇਂ ਸੋਨੇ ਵਾਂਗੂ ਚਮਕਾ ਕੇ ਭੇਜੂਗਾ, ਜਾ ਨਿਕਲ ਜਾ ਇੱਥੋਂ।